5 ਮਹੀਨੇ ਹੋ ਗਏ ਨੂੰ।
ਤੇ ਕਿੰਨਾ ਕੁ ਪੈਸਾ ਲੱਗ ਗਿਆ?
45 ਲੱਖ ਲੱਗ ਗਏ। ਸਾਨੂੰ ਤੇ ਇੱਕ ਨੰਬਰ 'ਚ ਹੀ ਦੱਸਿਆ ਸੀ ਤੇ ਅੱਗੇ ਪਤਾ ਨਹੀਂ ਹੁਣ ਕਿਹੜੇ ਹਿਸਾਬ ਨਾਲ ਘੱਲਿਆ ਨਾ।
ਪੈਸਾ ਕਿਸ ਤਰ੍ਹਾਂ ਇਕੱਠਾ ਕੀਤਾ 45 ਲੱਖ ਰੁਪਏ?
ਉਹ ਜਿਹੜਾ ਕਿੱਲਾ ਹੈਗਾ ਸੀ ਉਹ ਵੇਚਤਾ ਵਾ ਤੇ ਕੁੜੀਆਂ ਦਾ ਗਹਿਣਾ ਗੁਣਾ ਸੀ ਉਹ ਜਾ ਕੇ ਤੇ ਉਹ ਗਹਿਣੇ ਪਾ ਕੇ ਤੇ ਉਹ ਮਜਬੂਰੀ ਕਰਕੇ ਭੇਜੇ ਆ ਵੀ ਚਲੋ ਕੋਈ ਇੱਥੇ ਤਾਂ ਕੋਈ ਕੰਮ ਨਹੀਂਗਾ, ਨਾ ਕੋਈ ਗੌਰਮੈਂਟ ਦਿੰਦੀ ਆ। ਉਮੀਦ ਤਾਂ ਹੁਣ ਇਹੀ ਹੁੰਦੀ ਆ ਵੀ ਚਲੋ ਪੈਸੇ ਲਾ ਕੇ ਤੇ ਘੱਲਿਆ ਵੀ ਚਲੋ ਆਪਣੀ ਸੁੱਖ ਦੀ ਰੋਟੀ ਖਾਵਾਂਗੇ, ਤੇ ਇਹ ਥੋੜ੍ਹੀ ਪਤਾ ਵੀ ਸਾਨੂੰ ਇਹ ਸਾਡੇ ਨਾਲ ਆਹ ਕੰਮ ਬੀਤਣਾ ਵਾ।
ਚਲੀ ਪੁਣੀ ਵੇਚ ਕੇ ਬਾਹਰ ਘੱਲੀ ਦੇ ਵੀ ਚੱਲ ਬੁੱਢੇ ਮਾਪੇ ਆ, ਬਹਿ ਕੇ ਖਾਵਾਂਗੇ, ਬੱਚੇ ਕਮਾਉਣਗੇ, ਆਪਣੇ ਐਸ਼ ਕਰਨਗੇ। ਇੱਕ ਬੇਟੀ ਵਿਆਹੀ ਆ, ਇੱਕ ਵਿਆਹੁਣ ਵਾਲੀ ਆ, ਤੇ ਜਿਹੜੀ ਪੈਲੀ ਕਿੱਲਾ ਹੈਗੀ ਉਹ ਵੇਚ ਦਿੱਤੀ ਆ।
ਜੀ ਤੁਸੀਂ ਜੁੜੇ ਹੋ Rozana Spokesman ਨਾਲ, ਮੈਂ ਹਾਂ ਸ਼ਿਨੂ ਸ਼ਰਮਾ। ਅੱਜ ਗੱਲ ਕਰਾਂਗੇ ਜੋ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਜਿਹੜੇ ਆ ਅਮਰੀਕਾ ਦੇਸ਼ ਜਾਂ ਹੋਰ ਕੰਟਰੀਆਂ ਵਿੱਚ ਗਏ ਹੋਏ ਆ ਔਰ ਜੋ ਡਿਪੋਰਟ ਹੋ ਕੇ ਜਦ ਜਿਸ ਤਰ੍ਹਾਂ ਅਮਰੀਕਾ ਕੰਟਰੀ ਵੱਲੋਂ ਜਿਹੜਾ ਵਾ ਪਹਿਲਾ ਜਹਾਜ਼ ਜਿਹੜਾ ਆਇਆ ਸੀ 5 ਤਰੀਕ ਨੂੰ, ਅੱਜ ਦੂਸਰਾ ਜਹਾਜ਼ ਜਿਹੜਾ ਵਾ ਅੱਜ ਰਾਤ ਨੂੰ ਆ ਰਿਹਾ ਵਾ। ਉਹਦੇ ਵਿੱਚ ਵੀ 113 ਜਿਹੜੇ ਆ ਭਾਰਤੀ ਜਿਹੜੇ ਹੈਗੇ ਆ ਉਹਦੇ ਵਿੱਚ ਮੌਜੂਦ ਹੈਗੇ ਆ। ਔਰ ਜੋ ਅਮਰੀਕਾ ਦੀ ਧਰਤੀ ਤੋਂ ਜਿਹੜਾ ਵਾ ਪੰਜਾਬ ਅੰਮ੍ਰਿਤਸਰ ਵਿਖੇ ਰਾਜਾ ਸੰਸੀ ਵਿਖੇ ਜਿਹੜਾ ਵਾ ਜਹਾਜ਼ ਜਿਹੜਾ ਉਤਰਿਆ ਵਾ, ਉਹਦੇ ਸੰਬੰਧ ਵਿੱਚ ਉਹ ਜੋ 113 ਮੈਂਬਰ ਭਾਰਤੀ, ਉਹਦੇ ਵਿੱਚ ਜਿਹੜੇ 67 ਜਿਹੜੇ ਹੈਗੇ ਆ ਉਹ ਪੰਜਾਬ ਦੇ ਨੌਜਵਾਨ ਹੈਗੇ, ਜਿਹੜੇ ਪੰਜਾਬ ਦੇ ਹੈਗੇ ਵਾਸੀ ਹੈਗੇ। ਉਹਨਾਂ ਵਿੱਚੋਂ ਇੱਕ ਜਿਹੜਾ ਵਾ ਅੰਮ੍ਰਿਤਸਰ ਜ਼ਿਲ੍ਹੇ ਦੇ ਜੰਡਿਆਲਾ ਗੁਰੂ ਦੇ ਪਿੰਡ ਬੰਡਾਲਾ ਵਿਖੇ ਹਿੰਦੂ ਕੀ ਪੱਤੀ ਦੇ ਜਿਹੜੇ ਹੈਗੇ ਨੌਜਵਾਨ ਜਤਿੰਦਰ ਸਿੰਘ ਜੀ ਆ, ਜੋ ਕਿ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਅਮਰੀਕਾ ਗਏ ਸੀਗੇ, ਉਸ ਪਰਿਵਾਰ ਵਿੱਚ ਖੜੇ ਔਰ ਉਸ ਪਰਿਵਾਰ ਦੇ ਨਾਲ ਗੱਲਬਾਤ ਵੀ ਕਰਾਂਗੇ। ਭਾਜੀ ਕੀ ਨਾਂ ਜੀ ਬੇਟੇ ਦਾ, ਕਿੰਨਾ ਚਿਰ ਹੋ ਗਿਆ ਗਏ ਨੂੰ?
ਜਤਿੰਦਰ ਸਿੰਘ ਜੀ ਨਾਂ ਜੀ।
ਅੱਛਾ।
5 ਮਹੀਨੇ ਹੋ ਗਏ ਨੂੰ।
ਅੱਛਾ, 5 ਮਹੀਨੇ ਗਏ।
5 ਮਹੀਨੇ।
ਤੇ ਕਿੰਨਾ ਕੁ ਪੈਸਾ ਲੱਗ ਗਿਆ?
45 ਲੱਖ ਲੱਗ ਗਏ।
ਅੱਛਾ, ਤੇ ਕਿਹੜੇ ਰਸਤੇ ਗਏ ਪਤਾ?
ਸਾਨੂੰ ਤੇ ਇੱਕ ਨੰਬਰ 'ਚ ਹੀ ਦੱਸਿਆ ਸੀ ਤੇ ਅੱਗੇ ਪਤਾ ਨਹੀਂ ਹੁਣ ਕਿਹੜੇ ਹਿਸਾਬ ਨਾਲ ਘੱਲਿਆ ਨਾ।
ਅੱਛਾ।
5 ਮਹੀਨੇ ਲੱਗ ਗਏ।
ਅੱਛਾ, ਤੇ ਜਿਸ ਤਰ੍ਹਾਂ ਕੋਈ ਡੋਂਕੀ ਰਸਤੇ ਗਏ ਆ ਕਿਸ ਤਰ੍ਹਾਂ?
ਅਸੀਂ ਤੇ ਇੱਕ ਨੰਬਰ 'ਚ ਹੀ ਘੱਲਿਆ ਇੱਥੋਂ।
ਅੱਛਾ ਜੀ।
ਤੇ ਅੱਗੇ ਹੁਣ ਉਹਨਾਂ ਦਾ ਡੌਂਕੀ ਰਾਹੀਂ ਘੱਲਿਆ।
ਅੱਛਾ, ਤੇ ਫਿਰ ਕਿਸ ਤਰ੍ਹਾਂ ਮਤਲਬ ਕਿ ਕਿਸ ਤਰ੍ਹਾਂ ਪੈਸਾ ਕਿਸ ਤਰ੍ਹਾਂ ਇਕੱਠਾ ਕੀਤਾ 45 ਲੱਖ ਰੁਪਏ ਤੁਸੀਂ?
ਉਹ ਜਿਹੜਾ ਕਿੱਲਾ ਹੈਗਾ ਸੀ ਉਹ ਵੇਚਤਾ ਵਾ।
ਅੱਛਾ।
ਹਾਂ, ਤੇ ਕੁੜੀਆਂ ਦਾ ਗਹਿਣਾ ਗੁਣਾ ਸੀ ਉਹ ਜਾ ਕੇ ਤੇ ਉਹ ਗਹਿਣੇ ਪਾ ਕੇ ਤੇ ਉਹ। ਹਾਂ,
ਤੇ ਕਿੰਨੀ ਕੁ ਆਸ ਸੀ ਤੁਸੀਂ ਵੀ?
ਆਸ ਤੇ ਹੁੰਦੀ ਆ ਵੀ ਤਾਂ ਮਾਂ ਪਿਓ ਨੂੰ ਵੀ ਸਾਡਾ ਪੁੱਤ ਜਾਂ ਬਾਹਰ ਜਾਵੇ, ਕਮਾ ਕੇ ਲਿਆਵੇ ਤੇ ਅਸੀਂ ਖਾਈਏ ਬਹਿ ਕੇ। ਤੇ ਜਿਹੜਾ ਉਹ ਹੈਗਾ ਸੀਗਾ ਉਹ ਲਾਸ ਬੈਠੇ ਆ ਤੇ ਹੁਣ ਵਿਹਲੇ ਆ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਅੱਜ ਵਾਲੇ ਜਹਾਜ਼ 'ਚ ਜਿਹੜਾ ਤੁਹਾਡਾ ਬੇਟਾ ਹੈਗਾ?
ਸਾਨੂੰ ਵੀ ਅੱਜ ਹੀ ਪਤਾ ਲੱਗਾ ਵਾ 11 12 12 ਕੁ ਵਜੇ ਕਿਸੇ ਨੇ ਤਾਂ ਆਂਦੇ ਵੀ ਲਿਸਟ ਪਾਈ ਹੈ ਕਿਤੇ, ਇੱਕ ਵਾਰ ਨੂੰ ਉੱਥੋਂ ਆਇਆ, CID ਤੋਂ ਆਇਆ ਸੀਗਾ, ਜੰਡਿਆਲੇ ਤੋਂ ਥਾਣਿਓਂ ਆਇਆ ਸੀ, ਉਹਨੇ ਦੱਸਿਆ।
ਅੱਛਾ। ਹਾਂਜੀ। ਤੇ ਮਤਲਬ ਜਿਸ ਤਰ੍ਹਾਂ ਜੋ ਲਿਆਉਣ ਦਾ ਤਰੀਕਾ ਵਾ, ਜਿਹੜਾ ਪਹਿਲਾ ਜਹਾਜ਼ ਉਤਰਿਆ ਸੀਗਾ ਉਹਦੇ ਵਿੱਚ ਵੀ ਜਿਹੜੇ ਭਾਰਤੀ ਸੀਗੇ ਉਹਨਾਂ ਨੂੰ ਬੇੜੀਆਂ ਲਾਈਆਂ ਗਈਆਂ, ਹੱਥ ਕੜੀਆਂ ਲਗਾਈਆਂ ਗਈਆਂ, ਇਸ ਚੀਜ਼ ਨੂੰ ਕਿਸ ਤਰ੍ਹਾਂ ਵੇਖਦੇ ਤੁਸੀਂ?
ਇਹਦਾ ਤੇ ਬਹੁਤ ਸਥਿਤ ਹੋਇਆ ਆਪਾਂ ਵੀ ਇੱਦਾਂ ਨਹੀਂ ਚਾਹੀਦਾ ਵੀ ਉਹਦਾ ਦੁਰਵਿਵਹਾਰ ਜਿਹੜਾ ਕੀਤਾ ਉਹਦੇ ਨਾਲ, ਇੱਦਾਂ ਵੈਸੇ ਨਹੀਂ ਚਾਹੀਦਾ।
ਹੂੰ ਹੂੰ
ਉਹ ਕਿਹੜੇ ਕੋਈ ਕ੍ਰਾਈਮ ਥੋੜ੍ਹੀ ਕੀਤਾ ਇਹਨਾਂ ਕੋਈ,
ਹੂੰ
ਗਏ ਤੇ ਆਪਣੀ ਰੋਜੀ ਰੋਟੀ ਵਾਸਤੇ ਗਏ ਸੀ ਉਹ, ਨਾ ਕਿ ਉਹ ਆਪਣੇ ਕੋਈ ਡਾਕਾ ਛਾਪਾ ਮਾਰਨ ਗਏ ਸੀਗੇ, ਕਮਾਈ ਵਾਸਤੇ ਗਏ ਸੀ ਉਹ।
ਹੂੰ ਹੂੰ। ਤੇ ਕਿੰਨੀ ਉਮਰ ਹੈਗੀ ਬੇਟੇ ਦੀ?
23 ਸਾਲ।
ਅੱਛਾ, 23 ਸਾਲ ਦੀ। ਤੇ ਕਿੰਨੀ ਪੜ੍ਹਾਈ ਕੀਤੀ?
12 ਸਾਲ।
12 ਪਲੱਸ ਕੀਤੀ ਹੈ ਨਾ।
ਹਾਂਜੀ ਹਾਂਜੀ।
ਤੇ ਫਿਰ ਕਿੰਨਾ ਜਦੋਂ ਕਰਜ਼ਾ ਲੈਣ ਗਏ ਕਿੰਨਾ ਕੁ ਸਮਾਂ ਲੱਗ ਗਿਆ ਤੁਹਾਨੂੰ 45 ਲੱਖ ਰੁਪਇਆ ਇਕੱਠਾ ਕਰਦੇ?
ਬਥੇਰਾ ਟਾਈਮ ਲੱਗ ਗਿਆ। ਜਦੋਂ ਉਹ ਪੈਲੀ ਵੀ ਕਿਸੇ ਨੇ ਦਈ ਆ, ਉਹ ਵੀ ਕਿਹੜਾ ਸਿੱਧੇ ਮੂੰਹ ਲੈ ਲੈਂਦਾ, ਕੋਈ ਨਾ ਕਈ ਕਈ ਕੁਛ ਕਰਦੇ ਅਗਲੇ।
ਤੇ ਫਿਰ ਹੁਣ ਜਿਸ ਤਰ੍ਹਾਂ ਆ ਰਿਹਾ ਵਾ ਤੇ ਉਹ ਫਿਰ ਤੁਸੀਂ ਤੇ ਤੁਹਾਡੇ ਤੇ ਸਾਰੇ ਉਮੀਦਾਂ ਤੇ ਪਾਣੀ ਪੈ ਗਿਆ, ਤੇ ਫਿਰ ਕਿਸ ਤਰ੍ਹਾਂ ਕੰਮ ਹੁਣ ਜਿਹੜਾ 45 ਲੱਖ ਦਾ ਕਰਜ਼ਾ ਉਹ ਕਿਸ ਤਰ੍ਹਾਂ ਉਤਾਰੋਗੇ?
ਉਹਨੂੰ ਕਿੱਦਾਂ ਤਾਰਨਾ, ਬਸ ਇੱਦਾਂ ਹੀ ਆ ਕਿ ਗੌਰਮੈਂਟ ਦੇ ਅੱਗੇ ਇਹੋ ਬੇਨਤੀ ਕਰਾਂਗੇ ਵੀ ਉਹਨੂੰ ਚਾਹੇ ਇੱਥੇ ਨੌਕਰੀ ਨਾਕਰੀ ਕੋਈ ਦਿੱਤੀ ਜਾਵੇ ਤੇ ਮਾੜੀ ਮੋਟਾ ਅਸੀਂ ਖਾਈ ਜਾਵਾਂਗੇ ਨਾਲ, ਹੋਰ ਕੀ ਕਰ ਸਕਦੇ ਆਪਾਂ।
ਕਿੰਨੀ ਕੁ ਮਜਬੂਰੀ ਕਰਕੇ ਆਪਣੇ ਬੱਚੇ ਆਪਾਂ ਬਾਹਰ ਭੇਜ ਰਹੇ ਹਾਂ?
ਮਜਬੂਰੀ ਕਰਕੇ ਭੇਜੇ ਆ ਵੀ ਚਲੋ ਕੋਈ ਇੱਥੇ ਤਾਂ ਕੋਈ ਕੰਮ ਨਹੀਂ ਗਾ, ਨਾ ਕੋਈ ਗੌਰਮੈਂਟ ਦਿੰਦੀ ਆ, ਤੇ ਜੇ ਇੱਥੇ ਕੰਮ ਮਿਲਦਾ ਤਾਂ ਬਾਹਰ ਜਾਣ ਦੀ ਲੋੜ ਹੀ ਨਹੀਂ ਸੀ।
ਕਿ ਜਿਸ ਤਰ੍ਹਾਂ ਇੱਕ ਜਹਾਜ਼ ਪਹਿਲਾਂ ਉਤਰਿਆ ਉਹ ਵੀ ਅੰਮ੍ਰਿਤਸਰ ਰਾਜਾ ਸਾਂਸੀ ਹਵਾਈ ਅੱਡੇ ਦੇ ਉੱਤੇ, ਜਿਹੜਾ ਦੂਸਰਾ ਜਹਾਜ਼ ਅੱਜ ਆ ਰਿਹਾ ਉਹ ਵੀ ਰਾਜਾ ਸਾਂਸੀ। ਕੀ ਗੱਲ ਭਾਰਤ ਵਿੱਚ ਹੋਰ ਵੀ ਮਤਲਬ ਕਿ ਆਪਣੇ ਭਾਰਤੀ ਹੈਗੇ, ਜਿਸ ਤਰ੍ਹਾਂ ਹਰਿਆਣੇ ਦੇ ਵੀ ਹੈਗੇ ਸੀਗੇ ਪਿਛਲੇ ਜਹਾਜ਼ ਵਿੱਚ, ਇਸ ਜਹਾਜ਼ ਵਿੱਚ ਵੀ ਹਰਿਆਣੇ ਦੇ ਵੀ 33 ਹੈਗੇ ਆ ਔਰ ਪੰਜਾਬ ਦੇ ਵੀ ਹੈਗੇ ਆ, ਗੁਜਰਾਤ ਦੇ ਵੀ ਹੈਗੇ ਆ, ਪਰ ਫਿਰ ਉਤਾਰਿਆ ਹੀ ਇਹ ਜਿਹੜਾ ਵਾ ਅੰਮ੍ਰਿਤਸਰ ਕਿਉਂ ਉਤਾਰਿਆ ਜਾ ਰਿਹਾ, ਕੀ ਗੱਲ ਹੈ?
ਇਹ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਕੀਤਾ ਗਿਆ ਉਹ, ਤੇ ਹੋਰ ਕੋਈ ਗੱਲ ਨਹੀਂ ਗੀ। ਨਹੀਂ ਤਾਂ ਬਾਕੀ ਦਿੱਲੀ ਵੀ ਉਤਰ ਸਕਦਾ ਸੀ ਉਹ, ਅੰਬਾਲੇ ਵੀ ਉਤਰ ਸਕਦਾ ਸੀਗਾ, ਹੋਰ ਵੀ ਕਈ ਅੱਡੇ ਹੈਗੇ ਆ, ਹਵਾਈ ਅੱਡੇ, ਕੋਈ ਇਹ ਤਾਂ ਨਹੀਂ ਵੀ ਇਹੋ ਹੀ ਇੰਟਰਨੈਸ਼ਨਲ, ਇੱਥੋਂ ਹੋਰ ਵੀ ਕਿਤੇ ਉਤਰ ਸਕਦਾ ਸੀ, ਨਹੀਂ ਕੋਈ ਜ਼ਰੂਰੀ ਨਹੀਂ ਵੀ ਇੱਥੇ ਪੰਜਾਬ 'ਚ ਹੀ ਉਤਾਰਨਾ।
ਹੂੰ ਹੂੰ। ਜਿਸ ਤਰ੍ਹਾਂ 6 ਮਹੀਨੇ ਹੋ ਗਏ ਗਏ ਨੂੰ, ਕੋਈ ਪੈਸਾ ਧੇਲਾ ਤੁਹਾਨੂੰ ਭੇਜਿਆ ਕੋਈ?
ਉਹਨੇ ਪੈਸਾ ਤੁਹਾਨੂੰ ਕਿੱਥੋਂ ਭੇਜਣਾ ਸੀ? ਪੈਸੇ ਸਗੋਂ ਇੱਥੋਂ ਘੱਲੀ ਦੇ। ਉਹ ਤਾਂ ਜੇ ਪਹੁੰਚਿਆ ਹੀ ਅਜੇ 20 ਦਿਨ ਪਹਿਲਾਂ, ਤੇ ਅਗਲੇ ਦਿਨ ਹੀ ਉੱਥੇ ਕੈਂਪ 'ਚ ਉਹਨਾਂ ਰਿਪੋਰਟ ਕਰ ਲਿਆ।
ਅੱਛਾ। ਤੇ ਕਿੰਨਾ ਕੁ ਦੁੱਖ ਲੱਗਦਾ ਮਨ ਨੂੰ?
ਦੁੱਖ ਤੇ ਫਿਰ ਪਤਾ ਤੁਹਾਨੂੰ ਹੈਗਾ ਹੀ ਆ ਵੀ ਕਿੰਨਾ ਦੁੱਖ ਲੱਗਦਾ ਜੀ ਧੀਆਂ ਪੁੱਤਾਂ ਦਾ।
ਨਹੀਂ ਨਹੀਂ, ਕਿੰਨੀ ਕੁ ਉਮੀਦ ਕੀ ਸੀ ਤੁਹਾਨੂੰ ਵੀ ਕਿੰਨੇ ਕੁ ਜਿਸ ਤਰ੍ਹਾਂ ਪੈਸੇ ਲਾ ਕੇ ਤੇ ਕਿੰਨੀ ਕਮਾਈ ਕਰੂਗਾ, ਕੀ ਉਮੀਦ ਕੀ ਸੀ ਤੁਹਾਨੂੰ?
ਉਮੀਦ ਤਾਂ ਹੁਣ ਇਹੀ ਹੁੰਦੀ ਆ ਵੀ ਚਲੋ ਪੈਸੇ ਲਾ ਕੇ ਤੇ ਘੱਲਿਆ ਵੀ ਚਲੋ ਆਪਣੀ ਸੁੱਖ ਦੀ ਰੋਟੀ ਖਾਵਾਂਗੇ, ਤੇ ਇਹ ਥੋੜ੍ਹੀ ਪਤਾ ਵੀ ਸਾਨੂੰ ਇਹ ਸਾਡੇ ਨਾਲ ਆਹ ਕੰਮ ਬੀਤਣਾ ਵਾ।
ਜਿਸ ਤਰ੍ਹਾਂ ਹੁਣ ਉਹਨੇ ਆ ਤੁਸੀਂ ਪੈਸੇ ਤੇ ਧੇਲਾ ਲਾਤਾ ਜੋ ਵੀ ਆ, ਹੁਣ ਜਦੋਂ ਉਹਨੇ ਕੋਈ ਕੰਮਕਾਰ ਕਰਨਾ, ਕੀ ਸਰਕਾਰ ਕੋ ਕੋਈ ਮੰਗ ਕਰਦੇ ਜੀ?
ਸਰਕਾਰ ਕੋਲ ਮੰਗ ਇਹੋ ਹੀ ਆ ਵੀ ਸਾਨੂੰ ਇੱਥੇ ਮਾੜੀ ਮੋੜ ਕੋਈ ਨੌਕਰੀ ਦਿੱਤੀ ਜਾਵੇ, ਕੋਈ ਜਿਹੜਾ ਕੰਮ ਕਾਰ ਮਿਲੇ ਤੇ ਅਸੀਂ ਵੀ ਖਾਈ ਜਾਈਏ ਤੇ ਉਹਨੂੰ।
ਵੇਖੋ ਜੀ, ਇਹ ਸਨ ਜਤਿੰਦਰ ਸਿੰਘ ਜੋ ਕਿ ਹਿੰਦੂ ਕੀ ਪੱਤੀ ਬੰਡਾਲਾ ਵਿਖੇ ਦੇ ਹੈਗੇ ਨੇ, ਅੱਜ ਵਸਨੀਕ ਨੇ, ਜੋ ਕਿ ਅੱਜ ਰਾਤ ਜੇ ਜਹਾਜ਼ ਵਿੱਚ ਜਿਹੜੇ 113 ਜਿਹੜੇ ਆ ਅਮਰੀਕਾ ਤੋਂ ਡਿਪੋਰਟ ਹੋ ਕੇ ਆ ਰਹੇ, ਉਹਨਾਂ ਵਿੱਚ ਜਿਹੜਾ 67 ਜਿਹੜੇ ਪੰਜਾਬੀ ਹੈਗੇ, ਉਹਨਾਂ ਵਿੱਚ 67 ਵਿੱਚ ਜਿਹੜਾ ਇਹ ਵੀ ਜਤਿੰਦਰ ਸਿੰਘ ਵੀ ਉਹਨਾਂ ਦਾ ਵਿੱਚੋਂ। ਮੇਰੇ ਨਾਲ ਉਹਨਾਂ ਦੇ ਜਤਿੰਦਰ ਦੇ ਮਾਤਾ ਜੀ ਹੈਗੇ, ਗੱਲਬਾਤ ਕਰਦੇ। ਮਾਤਾ ਜੀ, ਕਿ ਤੁਹਾਡਾ ਬੇਟਾ ਗਿਆ ਸੀਗਾ ਤੇ ਕਿੰਨੀ ਕੁ ਆਸ ਹੈਗੀ ਸੀ ਤੁਹਾਨੂੰ?
ਆਸ ਵੀ ਹੁਣ ਤੁਹਾਨੂੰ ਵੀ ਪਤਾ ਹੀ ਹੈ, ਬੱਚਿਆਂ ਵਾਲਿਆਂ ਸਾਰਿਆਂ ਨੂੰ ਪਤਾ ਵੀ ਆਸਾਂ ਲਾ ਕੇ ਆਪਾਂ ਬਾਹਰ ਜੋ ਛਲੀ ਪੁਣੀ ਵੇਚ ਕੇ ਬਾਹਰ ਘੱਲੀ ਦੇ ਵੀ ਚੱਲ ਬੁੱਢੇ ਮਾਪੇ ਆ, ਬਹਿ ਕੇ ਖਾਵਾਂਗੇ, ਬੱਚੇ ਕਮਾਉਣਗੇ, ਆਪਣੇ ਐਸ਼ ਕਰਨਗੇ। ਇੱਕ ਬੇਟੀ ਵਿਆਹੀ ਆ, ਇੱਕ ਵਿਆਹੁਣ ਵਾਲੀ ਆ, ਤੇ ਜਿਹੜੀ ਪੈਲੀ ਕਿੱਲਾ ਹੈਗੀ ਉਹ ਵੇਚ ਦਿੱਤੀ ਆ। ਤੇ ਹੁਣ ਇਹ ਹੀ ਆ, ਸਰਕਾਰ ਦੇ ਗਾੜੀ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਬੱਚਿਆਂ ਨੂੰ ਕੋਈ ਨੌਕਰੀ ਦਿੱਤੀ ਜਾਵੇ, ਇਹ ਨੌਕਰੀ ਕਰਨ, ਸਾਨੂੰ ਵੀ ਬੁੱਢੇ ਮਾਪਿਆਂ ਨੂੰ ਕਮਾ ਕੇ ਲਿਆਉਣ ਤੇ ਖਵਾਉਣ। ਖਾਣਾ ਕੀ, ਹੁਣ ਘਰ ਤੇਰੇ ਕੁਛ ਵੀ ਨਹੀਂ ਰਹਿ ਗਿਆ। ਗੁੱਡੀ ਦਾ ਗਹਿਣਾ ਵੀ ਲਿਆ ਕੇ ਵੇਚ ਕੇ ਤੇ ਉਹ ਵੀ ਉਹ 'ਤੇ ਲਾਤਾ। ਕੁਛ ਏਦਾਂ ਵਿਆਜੀ ਪੈਸੇ ਫੜ ਕੇ ਵਿਆਜ ਨੇ ਨਹੀਂ ਉੱਠਣ ਦੇਣਾ। ਤੇ ਹੁਣ ਤੇ ਇਹੋ ਸਰਕਾਰ ਦੇ ਅੱਗੇ ਆ ਵੀ ਜੇ ਸਰਕਾਰ ਨੌਕਰੀਆਂ ਦੇਵੇ। ਇੱਥੇ ਤੇ ਸਰਕਾਰ ਨੇ ਨੌਕਰੀਆਂ ਦਿੱਤੀਆਂ ਨੀ ਤੇ ਨਸ਼ੇ ਦੇਤੇ ਆ, ਤੇ ਬੱਚੇ ਨਸ਼ਿਆਂ ਤੋਂ ਡਰਦੇ ਬਾਹਰ ਕੱਢੇ ਆ ਵੀ ਚੱਲ ਇੱਥੇ ਨਸ਼ਿਓਂ ਬਚ ਜਾਣਗੇ ਤੇ ਬਾਹਰ ਕਮਾਈ ਕਰਨਗੇ ਤੇ ਖਾਵਾਂਗੇ। ਤੇ ਪਰ ਇਹ ਨਹੀਂ ਪਤਾ ਵੀ 5 ਮਹੀਨੇ ਆਪਾਂ ਨੂੰ ਆਹ ਕੁਛ ਮਿਲ ਜਾਣਾ।
ਕਿੰਨਾ ਕੁ ਦੁੱਖ ਲੱਗਦਾ, ਮਾਂ ਵਾ, ਮਾਂ ਦਾ ਕਲੇਜਾ ਜਿਹੜਾ ਵਾ, ਬੱਚੇ ਨੂੰ ਪਹਿਲਾਂ ਭੇਜਣ ਲੱਗਿਆ ਕਿੰਨਾ ਕੁ ਹੁੰਦਾ ਵਾ?
ਦੁੱਖ ਤੇ ਫਿਰ ਹੁਣ ਏਦਾਂ ਹੀ ਆ ਨਾ, ਆਪ ਤਾਂ ਹੁਣ ਇਹੋ ਹੀ ਆਖੀਦਾ ਨਾ ਵੀ ਇਕੱਲਾ ਬੱਚਾ ਘਰੋਂ ਕੱਢਣਾ ਬੜਾ ਮਾਂ ਵਾਸਤੇ ਔਖਾ।
ਭਾਵੁਕ ਨਾ ਹੋ, ਮਤਲਬ ਕਿ ਫਿਰ ਵੀ ਜਿਸ ਤਰ੍ਹਾਂ ਮਨ ਨੂੰ ਤੁਸੀਂ ਤੁਹਾਡਾ ਦੁਖੀ ਹੋਇਆ ਵਾ, ਔਰ ਜਿਸ ਤਰ੍ਹਾਂ ਜਿਹੜਾ ਹੁਣ ਉਹ ਜਿਸ ਤਰ੍ਹਾਂ ਕਹਿੰਦੇ ਵੀ ਬੇੜੀਆਂ ਲਾ ਬੰਨ੍ਹ ਕੇ ਜਿਹੜੇ ਪਿਛਲੇ ਜਹਾਜ਼ 'ਚ ਜਿਹੜੇ ਵੀ ਆਏ ਸੀਗੇ, ਉਹਨਾਂ ਨੂੰ ਬੇੜੀਆਂ ਨਾਲ ਲੈ ਕੇ ਹੱਥ ਘੜੀਆਂ ਲੱਗੀਆਂ ਸੀਗੀਆਂ।
ਆਹੋ ਚਲੋ ਇਹ ਤਾਂ ਨਹੀਂ ਉਹਨਾਂ ਨੂੰ ਕਰਨਾ ਚਾਹੀਦਾ, ਬੱਚੇ ਕਮਾਉਣ ਗਏ, ਉਹਨਾਂ ਨੇ ਕਿਹੜਾ ਵੀ ਕੋਈ ਗਲਤੀ ਕੀਤੀ ਆ। ਗਲਤੀ ਦਾ ਫਲ ਤੇ ਮਿਲਣਾ ਚਾਹੀਦਾ, ਤੇ ਕਮਾਈ ਕਰਨ ਵਾਸਤੇ ਗਏ ਆ। ਇਹਨਾਂ ਨੇ ਕਿਹੜਾ ਵੀ ਕੋਈ ਆਪਣਾ ਮਾੜਾ ਕੰਮ ਕੀਤਾ, ਇਹ ਗਲਤ ਗੱਲ ਵਾ।
ਜਿਹੜਾ ਟਰੈਵਲ ਏਜੰਟ ਸੀਗਾ, ਉਹਨੇ ਕਿੰਨੇ ਪੈਸੇ ਲਏ ਤੁਹਾਡੇ ਕੋਲ?
ਉਹਨੇ 45 ਲੱਖ ਰੁਪਈਆ ਲਿਆ ਵੀ ਮੈਂ 15 ਦਿਨਾਂ 'ਚ ਪਹੁੰਚਾਊਂਗਾ ਤੇ ਵੀ ਮਤਲਬ ਫਲੈਟ ਰਾਹੀਂ ਜਾਊਗਾ, ਪਰ ਸਾਨੂੰ ਇਹ ਨਹੀਂ ਸੀ ਪਤਾ ਵੀ ਸਾਡੇ ਬੱਚੇ ਨੇ ਇਹਨੇ ਧੱਕੇ ਤੋੜੇ ਖਾ ਕੇ ਫਿਰ ਵੀ ਵਾਪਸ ਆਉਣਾ। ਉਹ ਤਾਂ ਫਿਰ ਹੁਣ ਤੁਹਾਨੂੰ ਪਤਾ ਹੀ ਆ ਵੀ ਆਪਾਂ ਕਮਾਈ ਵਾਸਤੇ ਘੱਲਿਆ ਸੀ ਤੇ ਘਰ ਵੀ ਗਵਾਚ ਗਿਆ ਤੇ ਬੱਚਾ ਵਾਪਸ ਆ ਗਿਆ।
ਕੀ ਮੰਗ ਕਰਦੇ ਜੀ?
ਮੰਗ ਤਾਂ ਹੁਣ ਇਹੋ ਹੀ ਆ ਸਰਕਾਰ ਤੋਂ ਵੀ ਪੈਸਾ ਸਾਡਾ ਵਾਪਸ ਆਵੇ ਤੇ ਕੋਈ ਨੌਕਰੀ ਦੇਣ ਤੇ ਅਸੀਂ ਬੁੱਢੇ ਮਾਪੇ ਅਸੀਂ ਬਹਿ ਕੇ ਖਾਈਏ। ਹੁਣ ਅਸੀਂ ਤਾਂ ਕੁਝ ਕਰ ਨਹੀਂ ਸਕਦੇ, ਬੱਚਾ ਹੀ ਆ, ਇੱਕ ਬੱਚਾ ਵੀ ਬਾਹਰ ਕੱਢਿਆ ਸੀ, ਛੱਲੀ ਪੂਣੀ ਵੇਚ ਕੇ ਉੱਤੇ ਲਾਤੀ ਆ। ਹੁਣ ਸਾਡੇ ਕੋਲ ਕੁਛ ਨਹੀਂ ਹੈਗਾ ਵੀ ਜਿਹੜੇ ਅਸੀਂ ਕੁਛ ਖਾ ਸਕੀਏ।
ਜਿਸ ਤਰ੍ਹਾਂ ਹੁਣ ਕਰਜ਼ਾ ਚੁੱਕਿਆ ਉਹ ਕਿਸ ਤਰ੍ਹਾਂ ਲਾਓਗੇ? ਜਿਸ ਤਰ੍ਹਾਂ ਧੀ ਦਾ ਤੁਸੀਂ ਵਿਆਹ ਵੀ ਦੱਸਿਆ ਰੱਖਿਆ ਵਾ ਤਾਂ।
ਹਾਂਜੀ, ਉਹ ਫਿਰ ਹੁਣ ਇਹਦਾ ਸਰਕਾਰ ਨੂੰ ਇਹੋ ਹੀ ਆ ਬੇਨਤੀ ਆ ਵੀ ਬੱਚਿਆਂ ਨੂੰ ਨੌਕਰੀ ਦੇਣ ਤੇ ਉਹ ਆਪਣੀ ਕਮਾਈ ਕਰੇ ਤੇ ਅਸੀਂ ਨਾਲੇ ਧੀ ਵਿਆਹਾਂਗੇ, ਨਾਲੇ ਅਸੀਂ ਬੁੱਢੇ ਮਾਪੇ ਅਸੀਂ ਤੇ ਕੁਛ ਕਰਨ ਜੋਗੇ ਨਹੀਂ ਗੇ, ਬੱਚਾ ਕਰੂਗਾ ਭਾਵੇਂ ਦਿਹਾੜੀ ਕਰਕੇ ਖਵਾਵੇ, ਉਹਨੂੰ ਤਾਂ ਕਮਾਉਣੀ ਪੈਣੀ।
ਔਰ ਜਿਸ ਤਰ੍ਹਾਂ ਅਸੀਂ ਬੱਚੇ ਅਸੀਂ ਆਪਣੇ ਦੇਸ਼ ਵਾਸਤੇ ਰੋਜੀ ਰੋਟੀ ਕਮਾਉਣ ਵਾਸਤੇ ਭੇਜਦੇ ਆ ਔਰ ਬੜੀ ਆਸ ਹੁੰਦੀ ਬੱਚਿਆਂ ਤੋਂ ਵੀ ਅਸੀਂ ਸਾਨੂੰ ਉਹ ਮਤਲਬ ਕੋਈ ਵੱਡੇ ਵੱਡੇ ਸੁਪਨੇ ਵੇਖੇ ਹੁੰਦੇ ਆ ਵੀ ਅਸੀਂ ਦੇਖੋ ਇੱਕ ਇਕੱਲਾ ਜ਼ਮੀਨਾਂ ਸੀ ਉਹ ਵੀ ਵੇਚ ਕੇ ਔਰ ਬੱਚੇ ਨੂੰ ਭੇਜਿਆ ਵਾ ਔਰ ਕੁਛ ਜਿਹੜਾ ਵਾ ਗਹਿਣਾ ਵੇਚ ਕੇ ਭੇਜਿਆ ਵਾ ਔਰ ਬੱਚੀ ਦਾ ਘਰ ਦੇ ਵਿੱਚ ਵਿਆਹ ਵੀ ਆ ਸੀਗਾ। ਅਸੀਂ ਬੜੀ ਆਸਾਂ ਹੁੰਦੀਆਂ। ਮੇਰੇ ਨਾਲ ਇੱਥੇ ਪਿੰਡ ਵਾਸੀ ਕੀ ਗੱਲਬਾਤ ਕਰਦੇ। ਹਾਂਜੀ, ਕੀ ਨਾਮ ਹੈ?
ਇੰਦਰਜੀਤ ਸਿੰਘ।
ਇੰਦਰ ਸਿੰਘ ਜੀ, ਇਹ ਤੁਸੀਂ ਪਿੰਡ ਦੇ ਮੋਹਤਬਰ ਜੇ, ਕਿੰਨਾ ਕੁ ਦੁੱਖ ਲੱਗਦਾ ਜਦੋਂ ਇਹੋ ਜਿਹਾ ਕੰਮ ਹੋ ਜਾਂਦਾ?
ਨਹੀਂ, ਦੁੱਖ ਤੇ ਬਹੁਤ ਲੱਗਦਾ ਵਾ ਕਿ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ ਕਿ ਅਗਲੇ ਪਰਿਵਾਰ ਨੇ ਘੱਲਿਆ ਬੱਚਾ ਆਪਣਾ ਤੇ ਹੁਣ ਇੰਨਾ ਧੱਕਾ, ਤੁਹਾਨੂੰ ਪਤਾ ਕਰਜ਼ੇ ਥੱਲੇ ਆ ਗਏ ਸਾਰੇ, ਤਾਂ ਕਰਕੇ।
ਜਿਸ ਤਰ੍ਹਾਂ ਵਿਦੇਸ਼ ਵਿੱਚ ਜੋ ਆਪਾਂ ਬੱਚੇ ਆਪਾਂ ਭੇਜ ਰਹੇ ਹਾਂ, ਕੀ ਪੰਜਾਬ ਵਿੱਚ ਜਾਂ ਇੱਥੇ ਹੀ ਆਪਣਾ ਰੋਜੀ ਮਤਲਬ ਰੋਟੀ ਕਮਾਉਣ ਵਾਸਤੇ ਬੱਚੇ ਜਾਂਦੇ ਆ, ਕੀ ਪੰਜਾਬ ਵਿੱਚ ਹੀ ਇਹ ਨੌਕਰੀਆਂ ਮਿਲ ਜਾਣ ਜਾਂ ਕਾਰੋਬਾਰ ਚੱਲਣ ਤੇ ਲੋਕਾਂ ਨੂੰ ਭੇਜਣਾ ਨਾ ਪਵੇ?
ਵੇਖੋ ਜੀ, ਸਰਕਾਰ ਜਿੱਦਾਂ ਨੌਕਰੀਆਂ ਦੇ ਸਕਦੀ ਪੰਜਾਬ 'ਚ, ਪਰ ਦੇ ਨਹੀਂ ਡਈ ਸਰਕਾਰ। ਨਸ਼ਾ ਬਹੁਤ ਜ਼ਿਆਦਾ ਵਾ ਤੇ ਨੌਕਰੀ ਮਿਲ ਨਹੀਂ ਡਈ ਕਿਸੇ ਨੂੰ ਵੀ, ਤੇ ਇਸ ਕਰਕੇ ਬੱਚੇ ਤਾਂ ਬਾਹਰ ਜਾ ਰਹੇ ਆ।
ਤੁਹਾਡੇ ਪਿੰਡ ਦੇ ਕਿੰਨੇ ਕੁ ਨੌਜਵਾਨ ਜਿਹੜੇ ਬਾਹਰ ਗਏ ਆ?
ਸਾਡੇ ਪਿੰਡ ਦੇ ਬਹੁਤ ਜਾਣੇ ਗਏ ਆ, ਕਾਫੀ ਜਾਣੇ ਗਏ ਆ।
ਹਾਂਜੀ।
ਹਾਂਜੀ।
ਤੇ ਜਿਹੜੇ ਗਲਤ ਰਸਤੇ ਜਾਂਦੇ, ਜਿਸ ਤਰ੍ਹਾਂ ਡੰਕੀ, ਇਹ ਵੀ ਦੱਸਿਆ 45 ਲੱਖ ਰੁਪਏ ਡੰਕ, ਇੱਕ ਤਾਂ ਗਲਤ ਰਸਤਾ ਜਿਸ ਤਰ੍ਹਾਂ ਹੁੰਦਾ ਵਾ ਚੁਣ ਲੈਂਦੇ ਬੱਚੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਇਹਨਾਂ ਨੂੰ ਮੈਸੇਜ ਇਹੋ ਦੇਣਾ ਚਾਹੁੰਦੇ ਆ ਕਿ ਆਪਣਾ ਕਾਰੋਬਾਰ ਇੱਥੇ ਖੋਲ੍ਹਣ ਤੇ ਨਾ ਏਜੰਟਾਂ ਰਾਹੀਂ ਚੜ੍ਹਨ, ਤੇ ਏਜੰਟਾਂ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਆ।
ਇੱਕ ਆਪਣਾ ਜਿਸ ਤਰ੍ਹਾਂ ਕੋਈ ਜਹਾਜ਼, ਜਿਸ ਤਰ੍ਹਾਂ ਪਹਿਲਾ ਜਹਾਜ਼ ਆਇਆ ਸੀਗਾ ਉਹ ਵੀ ਅੰਮ੍ਰਿਤਸਰ ਦੇ ਵਿੱਚ ਪੰਜਾਬ ਵਿੱਚ ਉਤਾਰਿਆ ਗਿਆ, ਕਿਉਂਕਿ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਜਿਹੜੇ ਬੱਚੇ ਜਿਹੜੇ ਬਾਹਰ ਗਏ ਸੀ ਉਹ ਆ ਰਹੇ ਆ। ਹੋਰ ਵੀ ਕਿਤੇ ਏਅਰਪੋਰਟ ਤੇ ਉਤਾਰੇ ਜਾ ਸਕਦੇ ਸੀ, ਕਿ ਪੰਜਾਬ ਨੂੰ ਕਿਉਂ ਚੁਣਿਆ ਗਿਆ ਇਹਨਾਂ ਨੇ?
ਹਾਂਜੀ, ਇਹ ਸਰਕਾਰ ਦੀ ਹੈ ਪਾਲਿਸੀ, ਜਦੋਂ ਹੀ ਆਪ ਸਿਆਣੇ ਜੋ ਕਿ ਪੰਜਾਬ 'ਚ ਹੀ ਤਾਰੇ ਜਾ ਰਹੇ, ਅੰਮ੍ਰਿਤਸਰ ਵੀ ਤਾਰਿਆ ਜਾ ਰਿਹਾ ਵਾ, ਦਿੱਲੀ 'ਚ ਨਹੀਂ ਤਾਰਿਆ ਜਾ ਰਿਹਾ ਇਕੱਲਾ। ਤੇ ਇਹ ਹੁਣ ਸਰਕਾਰ ਹੀ ਦੱਸ ਸਕਦੀ ਆ ਆਪਾਂ ਨੂੰ ਇਹਦੇ ਨੂੰ।
ਕੀ ਕਾਰਨ ਕੀ ਮੰਨਦੇ ਆ? ਕੋਈ ਰਾਜਨੀਤੀ ਕੋਈ ਹੋ ਸਕਦੀ ਹੈ ਇਹਦੇ ਵਿੱਚ ਕੋਈ, ਜਾਂ ਪੰਜਾਬ ਨੂੰ ਬਦਨਾਮ ਕਰਨ ਦਾ ਕੋਈ ਹੈ?
ਹਾਂਜੀ, ਕੋਈ ਹਾਂਜੀ, ਰਾਜਨੀਤੀ ਵੀ ਹੋ ਸਕਦੀ ਆ।
ਕੀ ਮੰਗ ਕਰਦੇ ਜੀ?
ਮੰਗ ਇਹੋ ਸਰਕਾਰ ਕੋਲ ਕਿ ਪਰਿਵਾਰ ਦਾ ਸੋਚਿਆ ਜਾਵੇ ਕੋ ਹੁਣ, ਤੇ ਤਾਂ ਕਰਕੇ।
ਬਿਲਕੁਲ ਜੀ, ਇਹ ਸਨ ਪਿੰਡ ਵਾਸੀ ਮੋਹਤਬਰ ਬੰਦੇ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਆ ਔਰ ਪਿੰਡ ਵਿੱਚ ਵੀ ਕਾਫੀ ਭਾਵੁਕ ਜਿਹੜੇ ਲੋਕ ਨਜ਼ਰ ਆ ਰਹੇ ਆ। ਕਾਫੀ ਜਿਹੜਾ ਘਰ ਦੇ ਵਿੱਚ ਵੀ ਜਦੋਂ ਇਸ ਤਰ੍ਹਾਂ ਬੱਚੇ ਦੇ ਉੱਤੇ ਇੰਨਾ ਪੈਸਾ ਲਾ ਕੇ 45 50-50 ਲੱਖ ਰੁਪਏ ਬਾਹਰ ਭੇਜੀਏ ਤੇ ਬੜੀ ਆਸ ਹੁੰਦੀ ਆ ਵੀ ਅਸੀਂ ਸਾਨੂੰ ਉਹਦੇ ਮਹੀਨੇ ਪਿੱਛੋਂ ਪੈਸੇ ਆਉਣ, ਪਰ ਇਹਨਾਂ ਨੇ ਵਿਚਾਰਿਆਂ 6 ਮਹੀਨੇ ਹੋ ਗਏ ਬੱਚੇ ਨੂੰ ਭੇਜੇ ਨੂੰ, ਅਜੇ ਤੱਕ 1 ਰੁਪਈਆ ਵੀ ਨਹੀਂ ਇਹਨਾਂ ਦੇ ਖਾਤੇ ਵਿੱਚ ਆਇਆ। ਔਰ ਸਗੋਂ ਉਹਨਾਂ ਨੂੰ ਹੋਰ ਕੀ ਉਹਨਾਂ ਹੋਰ ਟੈਨਸ਼ਨ ਪੈ ਗਈ ਆ ਵੀ ਜਦੋਂ ਹੁਣ ਆਵੇਗਾ ਤੇ ਕਾਰੋਬਾਰ ਕੀ ਕਰੇਗਾ। ਔਰ ਪੰਜਾਬ ਸਰਕਾਰ ਔਰ ਭਾਰਤ ਸਰਕਾਰ ਤੋਂ ਮੰਗ ਕੀਤੀ ਆ ਵੀ ਇਹਨਾਂ ਨੂੰ ਕੋਈ ਜਿੱਦਾਂ ਜਿੱਦਾਂ ਨੁਕਸਾਨ ਹੋਇਆ, ਜਿਹੜਾ ਏਜੰਟ ਨੇ ਕੀਤਾ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਤੇ ਕਰਨ ਦੀ ਮੰਗ ਕੀਤੀ ਆ। ਜੰਡਿਆਲਾ ਗੁਰੂ ਤੋਂ Rozana Spokesman ਲਈ ਅਸ਼ਵਨੀ ਸ਼ਰਮਾ ਦੀ ਰਿਪੋਰਟ।